ਸਤਿ ਸ਼੍ਰੀ ਅਕਾਲ, Prime Asia TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ prime time. Prime time programme ਵਿੱਚ ਹਰ ਰੋਜ਼ ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਬਹੁਤ ਸਾਰੀਆਂ ਖਬਰਾਂ ਸਿਆਸਤ ਨਾਲ ਜੁੜੀਆਂ ਹੁੰਦੀਆਂ ਨੇ ਤੇ ਕਈ ਸਮਾਜਿਕ ਮੁੱਦੇ ਵੀ। ਸਿਆਸਤ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਹਰ ਰੋਜ਼ ਨਵੀਂ ਘਟਨਾ ਵਾਪਰ ਰਹੀ ਹੈ। ਲੀਡਰ ਇੱਕ ਦੂਸਰੇ ਉੱਪਰ ਦੋਸ਼ ਲਾਉਂਦੇ ਆ। ਇਹ ਸਿਲਸਿਲਾ ਵੋਟਾਂ ਤੋਂ ਪਹਿਲਾਂ ਵੀ ਚੱਲਣਾ, ਵੋਟਾਂ ਤੋਂ ਬਾਅਦ ਵੀ ਚੱਲਣਾ। ਪਰ ਅਸੀਂ ਪ੍ਰੋਗਰਾਮ ਵਿੱਚ ਜਿਹੜੀਆਂ ਗੱਲਾਂ ਕਰਨੀਆਂ ਨੇ, ਇੱਕ ਤਾਂ ਜ਼ਿਕਰ ਕਰਾਂਗੇ ਕਾਨੂੰਨ ਵਿਵਸਥਾ ਦਾ। ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਖੜੇ ਹੋ ਰਹੇ ਹੈ, ਕਤਲ ਹੋ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ, ਅੱਜ ਉਸ ਦੀ ਚਰਚਾ ਕਰਨੀ ਹੈ। ਚਰਚਾ ਨਸ਼ਿਆਂ ਦੀ ਮੁਹਿੰਮ ਦੀ ਵੀ ਕਰਾਂਗੇ। ਅੱਜ ਦੂਸਰਾ ਪੜਾਅ ਸ਼ੁਰੂ ਹੋ ਗਿਆ। ਉਹ ਸਰਕਾਰ ਜਿਹਨੇ ਦਾਅਵਾ ਕੀਤਾ ਸਾਨੂੰ ਮੌਕਾ ਦਿਓ, ਅਸੀਂ ਨਸ਼ੇ ਖਤਮ ਕਰਾਂਗੇ, ਹਾਲਾਂਕਿ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਕੋਸ਼ਿਸ਼ ਕਿੱਧਰ ਨੂੰ ਜਾਵੇਗੀ, ਉਸ ਤੇ ਗੱਲ ਕਰਨੀ ਹੈ। ਗੱਲਬਾਤ ਪਾਕਿਸਤਾਨ ਗਈ ਉਸ ਬੀਬੀ ਦੀ ਵੀ ਕਰਨੀ ਹੈ ਜਿਹੜੀ ਇੱਥੋਂ ਜਥੇ ਨਾਲ ਮੁਕੱਦਸ ਅਸਥਾਨਾਂ ਦੇ ਦਰਸ਼ਨ ਦਿਦਾਰਿਆਂ ਲਈ ਗਈ ਸੀ, ਪਰ ਉੱਥੇ ਜਾ ਕੇ ਉਹਨੇ ਧਰਮ ਪਰਿਵਰਤਨ ਕੀਤਾ, ਵਿਆਹ ਕਰਵਾ ਲਿਆ। ਹੁਣ ਕਹਿੰਦੇ ਆ ਕਿ ਉੱਥੇ ਨਿਕਾਹ ਕਰਵਾਉਣ ਤੋਂ ਬਾਅਦ ਗ੍ਰਿਫਤਾਰ ਹੋ ਗਈ ਹੈ, ਉਹਦੇ ਘਰ ਵਾਲੇ ਨੂੰ ਗ੍ਰਿਫਤਾਰ ਕੀਤਾ, ਭਾਰਤ ਡਿਪੋਰਟ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਚਰਚਾ ਉਸ ਤੇ ਵੀ ਕਰਾਂਗੇ। ਚਰਚਾ ਅਮਰੀਕਾ ਤੇ ਵੈਨਜ਼ੂਏਲਾ ਦਾ ਵੀ ਕਰਨੀ ਹੈ। ਅਮਰੀਕਾ ਦੇ ਰਾਸ਼ਟਰਪਤੀ donald trump ਦੀ ਟੀਮ ਨੇ, ਉੱਥੋਂ ਦੇ ਪੁਲਿਸ ਨੇ, ਆਰਮੀ ਨੇ, ਹਵਾਈ ਫੌਜ ਨੇ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ, ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਬੰਦੀ ਬਣਾ ਲਿਆ। ਇਹ ਗੱਲ ਕਿੱਧਰ ਨੂੰ ਜਾ ਸਕਦੀ ਹੈ? ਅੰਤਰਰਾਸ਼ਟਰੀ ਪੱਧਰ ਤੇ ਚਰਚੇ ਬਹੁਤ ਹੈ। ਰੂਸ ਯੂਕਰੇਨ ਉੱਪਰ ਜੇ ਕਬਜ਼ਾ ਕਰਦਾ, ਕੀ ਟਰੰਪ ਸਾਹਿਬ ਚੁੱਪ ਰਹਿਣਗੇ? ਚੀਨ ਤਾਈਵਾਨ ਤੇ ਜੇ ਕਬਜ਼ਾ ਕਰਦਾ, ਕੀ ਟਰੰਪ ਸਾਹਿਬ ਸਾਈਡ ਤੇ ਬਹਿ ਕੇ ਦੇਖਣਗੇ? ਇਹ ਚਰਚਾ ਚੱਲ ਪਈ ਹੈ, ਜਿਸ ਤੇ ਵੀ ਗੱਲ ਕਰਾਂਗੇ। ਸ਼ੁਰੂਆਤ ਅਸੀਂ ਪੰਜਾਬ ਦੀ ਕਾਨੂੰਨ ਵਿਵਸਥਾ ਤੋਂ ਕਰਦੇ ਹਾਂ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਾਨੂੰਨ ਵਿਵਸਥਾ ਬਾਰੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਕੱਲ ਅੰਮ੍ਰਿਤਸਰ ਦੇ ਵਿੱਚ ਇੱਕ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮਾਹੌਲ ਭਖਿਆ, ਸੋਸ਼ਲ ਮੀਡੀਆ ਤੇ ਚਰਚਾ ਚੱਲੀ ਕਿ ਹਰ ਰੋਜ਼ ਪੰਜਾਬ ਦੇ ਵਿੱਚ ਗੋਲੀਆਂ ਚੱਲ ਰਹੀਆਂ ਨੇ, ਹਰ ਰੋਜ਼ ਕਤਲ ਹੋ ਰਹੇ ਹੈ। ਅੱਜ ਹੀ ਦੋ ਖਬਰਾਂ ਇੱਕ ਹੋਰ ਜਗ੍ਹਾ ਤੋਂ ਆਈਆਂ ਨੇ। ਇੱਕ ਥਾਂ ਤੇ ਇੱਕ ਪਿਓ ਨੇ ਆਪਣੀ ਧੀ ਦਾ ਕਤਲ ਕਰ ਦਿੱਤਾ, ਸਿਰਫ ਇਸ ਕਰਕੇ ਕਿ ਉਹ ਪੜ੍ਹਨਾ ਚਾਹੁੰਦੀ ਸੀ, ਸਪੋਰਟਸ ਦੇ ਵਿੱਚ ਵਧੀਆ ਸੀ, ਪੜ੍ਹਾਈ ਦੇ ਵਿੱਚ ਅਵਲ ਰਹਿੰਦੀ ਸੀ, ਪਰ ਉਹ ਨਹੀਂ ਚਾਹੁੰਦਾ ਸੀ ਪੜ੍ਹੇ, ਇਸ ਕਰਕੇ ਕਤਲ ਕਰ ਦਿੱਤਾ, ਜੋ ਅਖਬਾਰ ਦੀ ਖਬਰ ਹੈ। ਇਹਦੇ ਪਿੱਛੇ ਕੋਈ ਹੋਰ ਕਾਰਨ ਹੈ ਤਾਂ ਉਹਦੀ ਜਾਂਚ ਹੋਣੀ ਚਾਹੀਦੀ ਹੈ। ਦੂਸਰੀ ਖਬਰ ਆਈ ਕਿ ਇੱਕ ਥਾਂ ਤੇ ਪਿਓ ਨੇ ਆਪਣੇ ਪੁੱਤ ਦਾ ਕਤਲ ਕਰ ਦਿੱਤਾ, ਇਸ ਕਰਕੇ ਨਸ਼ੇ ਦੇ ਲਈ ਪੈਸੇ ਮੰਗ ਰਿਹਾ ਸੀ। ਇਹ ਘਟਨਾ ਕੋਈ ਪਹਿਲੀ ਨਹੀਂ ਤੇ ਆਖਰੀ ਵੀ ਨਹੀਂ ਹੋਣੀ। ਇਸ ਕਰਕੇ ਕਹਿੰਦੇ ਆਪਾਂ ਤਾਂ ਕਹਿੰਦੇ ਕਿ ਮੌਤ ਕੋਈ ਹੋਵੇ ਨਾ, ਪਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਆ, ਲਗਾਤਾਰ ਆਪਣੇ ਮਾਪਿਆਂ ਤੋਂ ਪੈਸੇ ਖੋਹ ਰਹੇ ਹੈ, ਚਰੂੰਡ ਰਹੇ ਹੈ ਨਸ਼ੇ ਦੀ ਖਾਤਰ, ਫਿਰ ਗੁੱਸੇ ਦੇ ਵਿੱਚ ਬੰਦਾ ਬਹੁਤ ਕੁਝ ਕਰ ਦਿੰਦਾ।
ਅਸੀਂ ਕਈ ਦਿਨ ਤੋਂ ਖਬਰਾਂ ਦੇਖ ਰਹੇ ਹਾਂ, ਕਦੀ ਤਰਨਤਾਰਨ ਤੋਂ ਖਬਰ ਆਉਂਦੀ ਹੈ ਕਿ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕੀਤਾ, ਕਦੀ ਜਲੰਧਰ ਤੋਂ ਆ ਜਾਂਦੀ ਹੈ, ਕਦੀ ਪਟਿਆਲੇ ਤੋਂ, ਲੁਧਿਆਣੇ ਤੋਂ, ਮੋਹਾਲੀ, ਅੰਮ੍ਰਿਤਸਰ ਦੇ ਵਿੱਚ ਕੀ ਕੁਝ ਵਾਪਰਿਆ ਸੀ ਸਭ ਨੇ ਦੇਖਿਆ। ਸੋਸ਼ਲ ਮੀਡੀਆ ਤੇ ਫਿਰ ਇੱਕ ਦੂਸਰੇ ਨੂੰ ਧਮਕੀਆਂ ਦਿੰਦੇ ਆ ਕਿ ਭਾਈ ਆਹ ਇਸ ਲੀਡਰ ਦਾ ਬੰਦਾ ਆ, ਤੂੰ ਸਾਨੂੰ ਹੱਥ ਲਾ ਕੇ ਦੇਖ, ਅਸੀਂ ਫੇਰ ਤੈਨੂੰ ਦੱਸਾਂਗੇ। ਕੁਝ ਦਿਨ ਪਹਿਲਾਂ ਇੱਕ ਵੀਡੀਓ ਸਾਹਮਣੇ ਆਈ, ਉਹ ਬੰਦਾ ਉਕਸਾ ਰਿਹਾ, ਤੂੰ ਮੈਨੂੰ ਗੋਲੀ ਮਾਰ ਫੇਰ ਦੱਸਾਂਗੇ ਤੈਨੂੰ, ਤੂੰ ਗੋਲੀ ਚਲਾ ਕੇ ਦਿਖਾ। ਉਹਨੂੰ ਗੋਲੀ ਚਲਾਤੀ, ਕੀ ਕਰ ਸਕਿਆ? ਕੁਝ ਵੀ ਨਹੀਂ। ਗੋਲੀ ਚੱਲ ਗਈ, ਬੰਦਾ ਮਰ ਗਿਆ। ਕਰਨਾ ਕੀ ਸੀ ਬਾਅਦ ਦੇ ਵਿੱਚ? ਕੁਝ ਲੋਕ ਬਹਿਕਾਵੇ 'ਚ ਆਉਂਦੇ ਆ, ਕੁਝ ਰੋਹਬ ਜਮਾਉਣਾ ਚਾਹੁੰਦੇ ਆ। ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਨੇ। ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਜਿਹੜਾ ਪੈਲਸ 'ਚ ਗੋਲੀਆਂ ਮਾਰ ਕੇ ਸਰਪੰਚ ਦਾ ਕਤਲ ਕੀਤਾ ਗਿਆ ਵਲਟੋਹਾ ਪਿੰਡ ਦਾ, ਹੁਣ ਉਹਦੇ ਬਾਰੇ ਕਈ ਤਰ੍ਹਾਂ ਦੀਆਂ ਖਬਰਾਂ ਨੇ। ਗੈਂਗਸਟਰਾਂ ਨੇ ਜਿਹੜੀ ਪੋਸਟ ਸੋਸ਼ਲ ਮੀਡੀਆ ਤੇ ਪਾਈ ਹੈ, ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਕਤਲ ਦੀ, ਉਹ ਕਹਿੰਦੇ ਕਿ ਪੈਂਤੀ ਲੱਖ ਰੁਪਈਆ ਪੁਲਿਸ ਨੂੰ ਦੇ ਕੇ ਸਾਡਾ ਘਾਟ ਆਇਆ ਸੀ, ਇਸ ਕਰਕੇ ਅਸੀਂ ਇਹ ਕਾਰਵਾਈ ਕੀਤੀ ਹੈ। ਕੋਈ ਕਹਿ ਰਿਹਾ ਕਿ ਲੈਣ ਦੇਣ ਦਾ ਮਾਮਲਾ, ਵਸੂਲੀ ਦਾ ਮਾਮਲਾ। ਇਹ ਚਰਚਾ ਦਾ ਵਿਸ਼ਾ ਸੀ, ਕਹਿੰਦੇ ਜਾਂਚ ਹੋਣੀ ਚਾਹੀਦੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪੰਜਾਬ ਦੇ ਡੀਜੀਪੀ ਹੋਰਾਂ ਤੋਂ ਰਿਪੋਰਟ ਤਲਬ ਕਰ ਲਈ ਹੈ ਕਿ ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ ਹੈ। ਖਬਰਾਂ ਇਹ ਵੀ ਹੈ ਕਿ ਇਸ ਵੇਲੇ ਇੱਕ ਐਨਕਾਊਂਟਰ ਉਸ ਇਲਾਕੇ ਦੇ ਵਿੱਚ ਕੀਤਾ ਗਿਆ, ਕਿ ਉਹੀ ਨੌਜਵਾਨ ਸੀ ਜਾਂ ਹੋਰ ਹੈ, ਇਹਦੀ ਜੋ ਵੀ ਡਿਟੇਲ ਹੈ ਸ਼ਾਮ ਤੱਕ ਆ ਜਾਣੀ, ਅਸੀਂ ਕੱਲ੍ਹ ਉੱਤੇ ਚਰਚਾ ਕਰਾਂਗੇ। ਪਰ ਬੇਖੌਫ ਤਰੀਕੇ ਨਾਲ ਪੰਜਾਬ ਦੇ ਵਿੱਚ ਜਿਹੜੇ ਕਤਲ ਨੂੰ ਮਾਮੂਲੀ ਜਿਹੀ ਗੱਲ ਤੇ ਲੋਕਾਂ ਨੂੰ ਮਾਰ ਦਿੱਤਾ ਜਾ ਰਿਹਾ, ਕਿਸੇ ਦੇ ਗੋਲੀ ਮਾਰ ਦਿੱਤੀ ਜਾਂਦੀ ਹੈ, ਕਿਤੇ ਡਾਕੇ ਵੱਜਦੇ ਆ, ਕੋਈ ਚੋਰੀਆਂ ਕਰਦਾ ਪਿਆ, ਰਸਤੇ ਦੇ ਵਿੱਚ ਲੋਕਾਂ ਨੂੰ ਲੁੱਟਿਆ ਜਾ ਰਿਹਾ, ਇਹ ਕੀ ਕੁਛ ਹੋ ਰਿਹਾ? ਕਾਨੂੰਨ ਵਿਵਸਥਾ ਦੇ ਸਵਾਲ ਖੜੇ ਕਿਉਂ ਨਾ ਹੋਣ? ਅਕਾਲੀ ਦਲ ਦੀ ਸਰਕਾਰ ਸੀ ਉਸ ਵੇਲੇ ਵੀ ਕੰਮ ਚੱਲਿਆ, ਕਾਂਗਰਸ ਦੀ ਸਰਕਾਰ ਸੀ ਉਸ ਵੇਲੇ ਵੀ ਚੱਲਿਆ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਨ੍ਹਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਕਿ ਅਸੀਂ ਵਾਅਦਾ ਕਰਦੇ ਹਾਂ ਤੁਹਾਡੀਆਂ ਉਮੀਦਾਂ ਤੇ ਖਰਾ ਉਤਰਾਂਗੇ। ਕੰਮ ਤਾਂ ਹੁਣ ਵੀ ਨਹੀਂ ਰੁਕਿਆ ਨਾ। ਇਹ ਕੰਮ ਕਿਉਂ ਚੱਲਦਾ ਪਿਆ? ਜੇਕਰ ਘਰ ਦੇ ਵਿੱਚ ਧੀ ਪੁੱਤ ਵਿਗੜਿਆ ਹੋਵੇ, ਮਾਂ ਤੇ ਪਿਓ ਨੂੰ ਸਾਰਾ ਕੁਝ ਪਤਾ ਹੁੰਦਾ। ਮਹੱਲੇ ਦੇ ਵਿੱਚ, ਪਿੰਡ ਦੇ ਵਿੱਚ ਨੌਜਵਾਨ ਕਿਸੇ ਦਾ ਧੀ ਪੁੱਤ ਜਾਂ ਕੋਈ ਬੰਦਾ ਵਿਗੜਿਆ ਹੋਵੇ ਜਾਂ ਸ਼ੱਕ ਰੱਖੀ ਗਈ ਹੋਵੇ ਕਿਸੇ ਔਰਤ ਦੇ ਉੱਪਰ ਵੀ, ਤਾਂ ਪਤਾ ਹੁੰਦਾ ਕਿ ਕੁਛ ਕੀ ਕੁਛ ਹੋ ਰਿਹਾ ਪੰਚ ਤੇ ਸਰਪੰਚ ਨੂੰ। ਆਪਣੇ ਇਲਾਕੇ ਦੇ ਵਿੱਚ ਐਸਐਚਓ ਨੂੰ ਪਤਾ ਹੁੰਦਾ ਕਿਹੜਾ ਬੰਦਾ ਕਿਸ ਤਰ੍ਹਾਂ ਦਾ, ਕਿਹੜਾ ਨਸ਼ਾ ਤਸਕਰ ਕਿੱਥੇ ਰਹਿੰਦਾ, ਕਿਹੜੀਆਂ ਕਿੱਥੇ ਕਿਹਨਾਂ ਤਾਰਾਂ ਜੁੜਦੀਆਂ ਨੇ, ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਰਿਪੋਰਟਾਂ ਆਉਂਦੀਆਂ ਜੀ ਬਲੈਕ ਸ਼ੀਪਸ ਨੂੰ ਅਸੀਂ ਬਾਹਰ ਕੱਢਾਂਗੇ, ਭ੍ਰਿਸ਼ਟਾਚਾਰ ਦੇ ਵਿੱਚ ਜਿਹੜੇ ਡੁੱਬੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਕੁਛ ਨਹੀਂ ਹੁੰਦਾ, ਇਹ ਸਿਰਫ ਗੱਲਾਂ ਕੀਤੀਆਂ ਜਾਂਦੀਆਂ ਨੇ। ਪੰਜਾਬ ਦੀ ਕਾਨੂੰਨ ਵਿਵਸਥਾ ਦੇ ਬਾਰੇ ਸਵਾਲ ਖੜੇ ਹੋ ਰਹੇ ਆ। ਅਸੀਂ ਇੱਕ ਹਫ਼ਤੇ ਵਿੱਚ ਇਹ ਪੰਜਵੀਂ ਖਬਰ ਦੇਖ ਰਹੇ ਹਾਂ ਕਿ ਡੀਜੇ ਤੇ ਗਾਣਾ ਚੱਲਦਾ ਸੀ, ਮੌਤ ਹੋ ਗਈ ਹੈ, ਗੋਲੀ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ। ਲੁਧਿਆਣੇ ਤੋਂ ਖਬਰਾਂ ਆਈਆਂ, ਅੰਮ੍ਰਿਤਸਰ ਤੋਂ ਆਈਆਂ, ਅੱਜ ਫੇਰ ਅੰਮ੍ਰਿਤਸਰ ਤੋਂ ਆ ਗਈ ਹੈ। ਦੋ ਮਿੰਟ ਇੱਥੇ ਪਤਾ ਹੀ ਨਹੀਂ ਲੱਗਾ ਡੀਜੇ ਦੇ ਗਾਣੇ ਵਿੱਚ ਹੋਇਆ ਕੀ ਹੈ। ਦੋ ਨੌਜਵਾਨ ਆਉਂਦੇ ਆ, ਕਿਸੇ ਨਾਲ ਫੋਨ ਤੇ ਸੰਪਰਕ ਕਰਦੇ ਪਏ ਸੀ ਜਾਂ ਪੈਲਸ ਦੇ ਅੰਦਰ ਹੀ ਕੋਈ ਬੈਠਾ ਦੱਸ ਰਿਹਾ ਸੀ ਫਲਾਨਾ ਬੰਦਾ ਇੱਥੇ ਜਾ ਕੇ ਗੋਲੀ ਚਲਾ ਦੇ। ਪੂਰਾ ਮਾਹੌਲ ਭਖਿਆ ਪਿਆ, ਲੋਕ ਖਾਣਾ ਖਾ ਰਹੇ ਆ, ਇਹ ਵੀ ਸਰਪੰਚ ਜਿਹੜਾ ਸੀ ਖਾਣਾ ਖਾ ਰਿਹਾ ਸੀ, ਪਿੱਛੋਂ ਦੀ ਆ ਕੇ ਸਿਰ ਤੇ ਬੰਦੂਕ ਰੱਖ ਕੇ ਗੋਲੀ ਚਲਾਤੀ।
ਕਤਲ ਕਰ ਦਿੱਤਾ, ਦੋ ਗੋਲੀਆਂ ਚਲਾਈਆਂ, ਭਗਦੜ ਜਿਹੀ ਮਚ ਗਈ ਉੱਥੇ, ਮਾਹੌਲ ਜਿਹੜਾ ਬਿਲਕੁਲ ਗਮਗੀਨ ਹੋ ਗਿਆ, ਹਸਪਤਾਲ ਪਹੁੰਚਾਇਆ ਗਿਆ, ਜਿਨ੍ਹਾਂ ਦਾ ਵਿਆਹ ਸੀ ਉਹਨਾਂ ਦਾ ਵਿਆਹ ਵੀ ਖਰਾਬ ਹੋ ਗਿਆ। ਹੁਣ ਉਸ ਮਾਮਲੇ ਵਿੱਚ ਕਈਆਂ ਨੂੰ ਪੁੱਛਗਿੱਛ ਲਈ ਸੱਦਿਆ ਗਿਆ। ਸਾਰਿਆਂ ਦਾ ਥੋੜ੍ਹੀ ਕਸੂਰ ਹੋਣਾ, ਪਰ ਸ਼ੱਕ ਦੀ ਨਿਗਾਹ ਵਿੱਚ ਤਾਂ ਕਈ ਆ ਗਏ ਨਾ। ਯਾਦਗਾਰ ਹੋਣ ਦੀ ਬਜਾਏ ਇਹ ਵਿਆਹ ਦੇ ਵਿੱਚ ਜਿਸ ਤਰ੍ਹਾਂ ਦੀ ਇਹ ਘਟਨਾ ਵਾਪਰੀ ਹੈ, ਕੌਣ ਇਹਨੂੰ ਭੁੱਲ ਸਕਦਾ? ਹੁਣ ਜਿਹੜਾ ਦੋਸ਼ ਗੈਂਗਸਟਰਾਂ ਨੇ ਲਾਇਆ, ਉਹ ਕਹਿੰਦੇ ਕਿ ਪੈਂਤੀ ਲੱਖ ਰੁਪਈਆ ਲਾ ਕੇ ਸਾਡਾ ਘਰ ਢਾਇਆ ਸੀ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਪਰ ਦੂਸਰਾ ਮਸਲਾ ਇੱਕ ਹੋਰ ਹੈ, ਪੰਜਾਬ ਦੇ ਵਿੱਚ ਇਸ ਵੇਲੇ ਗੈਂਗਸਟਰਵਾਦ ਵੱਧਦਾ ਜਾ ਰਿਹਾ। ਕੁਛ ਅਜਿਹੇ ਨੌਜਵਾਨ ਹੈ ਜਿਹੜੇ ਜਲਦੀ ਤਰੱਕੀ ਕਰਨਾ ਚਾਹੁੰਦੇ ਆ, ਜਿਹੜਾ ਆਪਣਾ ਨਾਮ ਬਣਾਉਣਾ ਚਾਹੁੰਦੇ ਆ, ਖੌਫ ਪੈਦਾ ਕਰਨਾ ਚਾਹੁੰਦੇ ਆ। ਇਸੇ ਘਟਨਾ ਨੂੰ ਜੋੜ ਕੇ ਦੇਖੀਏ, ਹੁਣ ਮੂੰਹ ਤੇ ਨਹੀਂ ਕੁਛ ਬੰਨਿਆ ਥੋੜ੍ਹੀ ਸੀ, ਇਹਦਾ ਕਾਰਨ ਕੀ ਸੀਗਾ? ਪੁਲਿਸ ਦਾ ਕਹਿਣਾ ਕਿ ਉਹਨਾਂ ਦਾ ਮੁੱਖ ਕਾਰਨ ਇਹ ਹੈ ਕਿ ਲੋਕਾਂ ਦੇ ਵਿੱਚ ਖੌਫ ਪੈਦਾ ਕਰਨਾ, ਉਹਨਾਂ ਨੂੰ ਦਿਖਾਉਣਾ ਕਿ ਅਸੀਂ ਪ੍ਰੋਫੈਸ਼ਨਲ ਆ, ਸਾਡਾ ਕੰਮ ਹੀ ਇਹ ਆ, ਫੜੇ ਜਾਣਗੇ ਕੋਈ ਡਰ ਨਹੀਂ। ਇਹ ਜੋ ਕੁਛ ਵੀ ਵਾਪਰਿਆ, ਪੰਜਾਬ ਦੀ ਨੌਜਵਾਨੀ ਕਿੱਧਰ ਨੂੰ ਜਾ ਰਹੀ ਹੈ, ਇਹ ਚਿੰਤਾ ਦਾ ਵਿਸ਼ਾ ਹੈ। ਬਾਕੀ ਦੇਖਦੇ ਹਾਂ ਕਹਾਣੀ ਕਿੱਧਰ ਨੂੰ ਜਾਂਦੀ ਹੈ। ਇਸ ਸਰਪੰਚ ਨੂੰ ਪਹਿਲਾਂ ਵੀ ਧਮਕੀਆਂ ਮਿਲੀਆਂ ਸੀ, ਕਹਿੰਦੇ ਆ ਉਹਨੂੰ ਪਹਿਲਾਂ ਵੀ ਕਿਹਾ ਗਿਆ ਤੈਨੂੰ ਕਤਲ ਕਰ ਦੇਣਾ, ਫਿਰੌਤੀ ਦੀ ਰਕਮ ਵੀ ਮੰਗੀ ਜਾ ਰਹੀ ਸੀ। ਬਾਕੀ ਮਾਮਲੇ 'ਚ ਕੀ ਨਿਕਲਦਾ ਇਹ ਸਮਾਂ ਦੱਸੇਗਾ। ਅਗਲੀ ਗੱਲ ਕਰੀਏ ਨਸ਼ਿਆਂ ਦੀ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਨਸ਼ੇ ਪੰਜਾਬ 'ਚੋਂ ਖਤਮ ਕਰਨੇ ਆ, ਗੱਲ ਠੀਕ ਹੈ, ਕਰਨੇ ਚਾਹੀਦੇ ਆ। ਮੌਜੂਦਾ ਸਮੇਂ ਦੀ ਸਰਕਾਰ ਦੋਸ਼ ਲਾਉਂਦੀ, ਅਕਾਲੀ ਦਲ ਦੀ ਸਰਕਾਰ ਦੇ ਵੇਲੇ ਕੰਮ ਵਧਿਆ, ਅਕਾਲੀ ਦਲ ਸੱਤਾ ਤੋਂ ਬਾਹਰ ਹੋ ਗਏ, ਕਾਂਗਰਸ ਆਈ, ਕਹਿੰਦੀ ਅਸੀਂ ਨਸ਼ੇ ਖਤਮ ਕਰਾਂਗੇ। ਨਸ਼ੇ ਖਤਮ ਕਰਨ ਦਾ ਦਾਅਵਾ ਵਾਅਦਾ ਕੀਤਾ ਗਿਆ, ਕੁਝ ਖਤਮ ਨਹੀਂ ਹੋਇਆ। ਕਾਂਗਰਸ ਸੱਤਾ 'ਚੋਂ ਲਾਂਭੇ ਹੋ ਗਈ, ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ। ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਲੋਕਾਂ ਦਾ ਵਾਅਦਾ ਕਰ ਲਿਆ ਕਿ ਤੁਸੀਂ ਮੌਕਾ ਸਾਨੂੰ ਇੱਕ ਵਾਰੀ ਦਿਓ, ਚੌਵੀ ਘੰਟੇ ਵਿੱਚ ਨਸ਼ਾ ਤਸਕਰ ਫੜ ਲਿਆਂਗੇ, ਬੇਅਦਬੀ ਬਹਿਬਲ ਕਲਾਂ ਗੋਲੀਕਾਂਡ ਦੇ ਮਾਮਲੇ ਵਿੱਚ ਇਨਸਾਫ ਦਵਾਵਾਂਗੇ। ਸਾਲ ਡੇਢ ਕੁ ਰਹਿ ਗਿਆ, ਗੱਲ ਤਾਂ ਹਜੇ ਤੱਕ ਬਣੀ ਨਹੀਂ। ਕਹਾਣੀ ਇਹ ਕਿੱਧਰ ਨੂੰ ਜਾਵੇਗੀ ਇਹਦੇ ਬਾਰੇ ਕੁਝ ਨਹੀਂ ਪਤਾ। ਪਰ ਨਸ਼ਾ ਖਤਮ ਕਰਨ ਦੀ ਜਿਹੜੀ ਮੁਹਿੰਮ ਪਹਿਲੀ ਸੀ, ਪੜਾਅ ਦਾ ਪੂਰਾ ਹੋ ਗਿਆ, ਅੱਜ ਦੂਜੇ ਪੜਾਅ ਦੀ ਸ਼ੁਰੂਆਤ ਹੋ ਗਈ ਹੈ। ਅੱਜ ਆਮ ਆਦਮੀ ਪਾਰਟੀ ਦੇ ਕਈ ਵਿਧਾਇਕਾਂ ਨੇ ਦਾਅਵਾ ਕੀਤਾ ਕਿ ਜਲਦੀ ਪੰਜਾਬ 'ਚੋਂ ਨਸ਼ਾ ਮੁਕਤ ਹੋਵੇਗਾ, ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇਗਾ। ਇਹ ਕੰਮ ਇੰਨਾ ਸੌਖਾ ਨਹੀਂਗਾ। ਜੇ ਤੁਸੀਂ ਕਹੋ ਕਿ ਅਸੀਂ ਕਰ ਦਾਂਗੇ ਨਸ਼ਾ ਮੁਕਤ, ਇੰਨਾ ਨਹੀਂਗਾ ਘਟ ਸਕਦਾ। ਨਸ਼ਾ ਮੁਕਤ ਤਾਂ ਹੋਣਾ ਜੇਕਰ ਨੀਤ ਬਿਲਕੁਲ ਸਹੀ ਹੋਵੇ। ਤੇ ਮੌਜੂਦਾ ਸਮੇਂ ਵਿੱਚ ਕਈ ਅਜਿਹੇ ਲੀਡਰ ਨੇ, ਕਈ ਵੱਡੇ ਲੋਕ ਨੇ ਜਿਨ੍ਹਾਂ ਤੇ ਦੋਸ਼ ਲੱਗਦਾ ਨਸ਼ੇ ਦੇ ਬਾਬਤ, ਨਹੀਂ ਤਾਂ ਕਈ ਤਰ੍ਹਾਂ ਦੀ ਚਰਚਾ ਚੱਲਦੀ ਹੈ। ਇਸ ਮਾਮਲੇ ਵਿੱਚ ਪੰਜਾਬ ਪੁਲਿਸ ਨੂੰ ਥੋੜ੍ਹੀ ਜਿਹੀ ਚੌਕਸ ਹੋਣਾ ਪੈਣਾ, ਸਖਤਾਈ ਦਿਖਾਉਣੀ ਪੈਣੀ ਹੈ। ਅਸੀਂ ਜ਼ਿਕਰ ਕਰਕੇ ਹਟੇ ਹਾਂ ਪਹਿਲਾਂ ਜੋ ਕੁਛ ਹੁੰਦਾ ਸੀ ਥਾਣਿਆਂ ਦੇ ਵਿੱਚ, ਸਭ ਕੁਝ ਪਤਾ ਐਸ ਐਚ ਓ ਨੂੰ ਕੀ ਹੋ ਰਿਹਾ। ਜੇ ਕਾਰਵਾਈ ਨਾ ਹੋਈ ਤੇ ਮੁਹਿੰਮ ਇਸ ਤਰ੍ਹਾਂ ਦੀ ਇੱਕ ਨਹੀਂ, ਦੋ ਨਹੀਂ, ਭਾਵੇਂ ਪੰਜਾਹ ਪੜਾਅ ਕਰ ਲਏ ਜਾਣ, ਕੰਮ ਨਹੀਂ ਖਤਮ ਹੋਣਾ। ਜੇ ਕਰਨਾ, ਨੀਤੀ ਤੇ ਨੀਅਤ ਬਿਲਕੁਲ ਸਹੀ ਹੋਣੀ ਚਾਹੀਦੀ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕਹਾਣੀ ਕਿੱਧਰ ਨੂੰ ਜਾਂਦੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਉਸ ਬੀਬੀ ਦੀ ਜਿਹੜੀ ਭਾਰਤ ਤੋਂ ਪੰਜਾਬ ਚੋਂ ਕਪੂਰਥਲੇ ਚੋਂ ਪਾਕਿਸਤਾਨ ਇਸ ਕਰਕੇ ਸਿੱਖ ਜਥੇ ਨਾਲ ਗਈ ਸੀ ਕਿ ਉੱਥੇ ਜਾ ਕੇ ਗੁਰੂ ਸਾਹਿਬ ਦੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦੇ ਦਰਸ਼ਨ ਦੀਦਾਰੇ ਕਰਨੇ, ਪਰ ਉੱਥੇ ਜਾ ਕੇ ਉਹਨੇ ਨਿਕਾਹ ਕਰਾ ਲਿਆ, ਧਰਮ ਪਰਿਵਰਤਨ ਕਰ ਲਿਆ। ਇਹਦਾ ਰੌਲਾ ਬਹੁਤ ਵੱਡੇ ਪੱਧਰ ਤੇ ਪਿਆ, ਬਦਨਾਮੀ ਹੋਈ ਪੰਜਾਬ ਦੀ, ਜਥੇ ਦੀ ਬਦਨਾਮੀ ਹੋਈ।
ਚਰਚਾ ਇਸ ਤੋਂ ਗਈ, ਪਿੰਡ ਵਾਲਿਆਂ ਨੇ ਕਹਿਤਾ ਕਿ ਸਾਡੇ ਪਿੰਡ ਦਾ ਨਾਮ ਚੰਗੇ ਨਾਮ ਦੇ ਵਿੱਚ ਆਉਂਦਾ ਚੰਗਾ ਹੁੰਦਾ, ਪਰ ਉਹਨੇ ਬਦਨਾਮ ਹੀ ਇੰਨਾ ਕਰ ਦਿੱਤਾ। ਹੁਣ ਕਹਿੰਦੇ ਆ ਕਿ ਉਹ ਬੀਬੀ ਨੂੰ ਪਾਕਿਸਤਾਨ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨੇ ਜਿਹਨਾਂ ਵਿਆਹ ਕਰਾਇਆ ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਸਰਬਜੀਤ ਨੇ ਉੱਥੇ ਜਾ ਕੇ ਆਪਣਾ ਨਾਮ ਨੂਰ ਹੁਸੈਨ ਕਰ ਲਿਆ। ਹੁਣ ਚਰਚਾ ਇੱਥੋਂ ਤੱਕ ਹੈ ਕਿ ਉਸ ਨੂੰ ਭਾਰਤ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ, ਡਿਪੋਰਟ ਕਰ ਦੇਣਾ ਤੇ ਉਸ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਅਸਲ ਦੇ ਵਿੱਚ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਉਹਦੇ ਕੋਲ ਵੀਜ਼ਾ ਖਤਮ ਹੋਣ ਵਾਲਾ ਆ, ਪਰ ਉੱਥੇ ਉਹਨੇ ਪਨਾਹ ਲੈਣੀ ਹੈ, ਇਹ ਲਈ ਅਰਜ਼ੀ ਲਾਤੀ ਹੈ। ਉੱਥੋਂ ਦੀ ਅਦਾਲਤ ਨੇ ਕੀ ਫੈਸਲਾ ਦਿੱਤਾ, ਗ੍ਰਿਫਤਾਰੀ ਕਿਉਂ ਹੋਈ ਹੈ ਤੇ ਪੂਰੇ ਵੇਰਵੇ ਅਜੇ ਆਏ ਨਹੀਂ, ਪਰ ਚਰਚਾ ਇਸ ਦੀ ਵੱਡੇ ਪੱਧਰ ਤੇ ਹੋ ਰਹੀ ਹੈ ਕਿ ਉਹਨੂੰ ਡਿਪੋਰਟ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਅੱਜ ਹੀ ਡਿਪੋਰਟ ਕਰ ਦੇਣਾ। ਜੇ ਡਿਪੋਰਟ ਕੀਤਾ ਜਾਂਦਾ ਤੇ ਭਾਰਤ ਦੀਆਂ ਜਿਹੜੀਆਂ ਏਜੰਸੀਆਂ ਨੇ ਉਹਨੂੰ ਗ੍ਰਿਫਤਾਰ ਕਰਦੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤਰੀਕੇ ਨਾਲ ਕਾਰਵਾਈ ਕਰੇਗੀ ਜਾਂ ਪੰਜਾਬ ਸਰਕਾਰ ਕਾਰਵਾਈ ਕਰੇਗੀ, ਇਹਦੇ ਬਾਰੇ ਕਹਿਣਾ ਅਜੇ ਤੱਕ ਬਹੁਤ ਔਖਾ। ਪਰ ਏਜੰਸੀਆਂ ਗ੍ਰਿਫਤਾਰ ਕਰਦੀਆਂ ਨੇ ਤੇ ਕੱਲ੍ਹ ਨੂੰ ਸ਼ੱਕ ਦੀ ਨਿਗਾਹ ਨਾਲ ਵੀ ਦੇਖਿਆ ਜਾ ਸਕਦਾ, ਕੱਲ੍ਹ ਨੂੰ ਜਾਸੂਸੀ ਦੇ ਤੌਰ ਤੇ ਵੀ ਦੇਖਿਆ ਜਾ ਸਕਦਾ, ਕੱਲ੍ਹ ਨੂੰ ਕਈ ਤਰੀਕਿਆਂ ਨਾਲ ਕੇਸ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ। ਬਾਕੀ ਦੇਖਦੇ ਹਾਂ sarabjit kaur ਜਿਹੜੀ ਉੱਥੇ ਜਾ ਕੇ ਨੂਰ ਹੁਸੈਨ ਬਣ ਗਈ ਸੀ, ਉਹਦੀ ਵਾਪਸੀ ਤੋਂ ਬਾਅਦ ਕਿਸ ਤਰ੍ਹਾਂ ਦੇ ਖੁਲਾਸੇ ਹੁੰਦੇ ਆ, ਕੀ ਬਹਿਕਾਵੇ ਦੇ ਵਿੱਚ ਆਈ ਸੀ, ਕੀ ਉਹਨੇ ਪਹਿਲੇ ਪਲੈਨਿੰਗ ਕੀਤੀ ਸੀ। ਚਰਚਾ ਇੱਥੋਂ ਤੱਕ ਵੀ ਸੀ ਕਿ ਉਹ ਲੰਬੇ ਸਮੇਂ ਤੋਂ ਪਾਕਿਸਤਾਨ 'ਚ ਬੈਠੇ ਉਸ ਸ਼ਖਸ ਨਾਲ ਗੱਲਬਾਤ ਕਰ ਰਹੀ ਹੈ। ਛੇ ਸੱਤ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਸੀ, ਕੋਈ ਸਾਲ ਹੀ ਕਹਿ ਰਿਹਾ। ਅਸਲ ਦੇ ਵਿੱਚ ਕੀ ਹੈ ਬਹੁਤਾ ਕੁਝ ਪਤਾ ਨਹੀਂ, ਇਹਦਾ ਜਾਂਚ ਤੋਂ ਬਾਅਦ ਪਤਾ ਲੱਗਣਾ, ਕਿਉਂਕਿ ਕਈ ਤਰ੍ਹਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਕੀਤੀਆਂ ਜਾਂਦੀਆਂ ਨੇ। ਪਰ ਉਹਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਉਹਨੂੰ ਡਿਪੋਰਟ ਕਰਨ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਉਹਨੂੰ ਲੱਗਦਾ ਹੈ ਕਿ ਆਉਂਦੇ ਦਿਨਾਂ ਨੂੰ ਪਰਿਵਾਰ ਚਲੋ ਸਵੀਕਾਰ ਕਰਦਾ ਨਹੀਂ ਕਰਦਾ, ਉਹ ਸਾਰੀਆਂ ਬਾਅਦ ਦੀਆਂ ਗੱਲਾਂ ਨੇ। ਪਰ ਜਿਸ ਤਰ੍ਹਾਂ ਮਿੱਟੀ ਪੱਟੀ ਗਈ, ਜਿਸ ਤਰ੍ਹਾਂ ਪੰਜਾਬ ਦੀ ਬਦਨਾਮੀ ਹੋਈ ਸੀ, ਜਿਸ ਤਰ੍ਹਾਂ ਫੈਸਲੇ ਲੈਣੇ ਪੈ ਗਏ ਸੀ ਕਿ ਬੀਬੀਆਂ ਨੂੰ ਵੀਜ਼ੇ ਦੇਣੇ ਹੀ ਨਹੀਂ ਚਾਹੀਦੇ, ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਕੁ ਮੈਂਬਰਾਂ ਨੇ ਕਿਹਾ ਸੀ ਬਿਲਕੁਲ ਗਲਤ ਗੱਲ ਹੈ, ਇੱਕ ਬੀਬੀ ਕਰਕੇ ਅਸੀਂ ਸਾਰਿਆਂ ਦੇ ਖਿਲਾਫ ਇਸ ਤਰ੍ਹਾਂ ਨਹੀਂ ਫੈਸਲਾ ਲੈ ਸਕਦੇ। ਪਰ ਹੁਣ ਫੈਸਲਾ ਕੀ ਲਿਆ ਜਾਂਦਾ ਇਹ ਸਮਾਂ ਦੱਸੇਗਾ। ਕਹਿੰਦੇ ਉਹਨੂੰ ਡਿਪੋਰਟ ਕਰ ਦੇਣਾ, ਅੱਜ ਵਾਪਸ ਆ ਸਕਦੀ ਹੈ। ਅੱਗੇ ਵਧਦੇ ਗੱਲ ਕਰਦੇ ਹਾਂ ਵੈਨਜ਼ੂਏਲਾ ਤੇ ਅਮਰੀਕਾ ਦੀ। ਅਮਰੀਕਾ ਦੇ ਰਾਸ਼ਟਰਪਤੀ donald trump ਨੇ ਜਿਹੜੀ ਵੈਨਜ਼ੂਏਲਾ ਦੇ ਖਿਲਾਫ ਕਾਰਵਾਈ ਕੀਤੀ ਹੈ, ਉੱਥੋਂ ਦੇ ਰਾਸ਼ਟਰਪਤੀ ਉਹਨਾਂ ਦੀ ਪਤਨੀ ਨੂੰ ਬੰਦੀ ਬਣਾ ਲਿਆ। ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਹੈ। ਅੰਤਰਰਾਸ਼ਟਰੀ ਪੱਧਰ ਤੇ ਇੱਕ ਚਰਚਾ ਚੱਲ ਪਈ ਹੈ ਕਿ ਇਹ ਸਹੀ ਕੀਤਾ। ਸੰਯੁਕਤ ਰਾਸ਼ਟਰ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਅੰਤਰਰਾਸ਼ਟਰੀ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਇਹ ਕਾਰਵਾਈ ਕੀਤੀ ਹੈ। ਉਸ ਤੋਂ ਬਾਅਦ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਬਿਲਕੁਲ ਜਲਦੀ ਤੁਰੰਤ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਰਿਹਾ ਕਰਨਾ ਚਾਹੀਦਾ, ਨਹੀਂ ਤਾਂ ਮਾਹੌਲ ਭਖ ਸਕਦਾ। ਇਹ ਇਸ ਕਰਕੇ ਵੀ ਕਿਹਾ ਗਿਆ ਕਿਉਂਕਿ nicolas maduro ਜਿਹੜੇ ਨੇ, ਹੁਣ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਹੈ ਉਹਨੂੰ ਕੁਝ ਲੋਕ ਸਹੀ ਦੱਸ ਰਹੇ ਆ, ਕੁਝ ਲੋਕ ਗਲਤ ਦੱਸ ਰਹੇ ਆ। ਜੇ ਚੀਨ ਦੇ ਰਾਸ਼ਟਰਪਤੀ ਇਹ ਗੱਲ ਕਹਿ ਰਹੇ ਆ ਤੇ ਉਧਰ ਉੱਤਰੀ ਕੋਰੀਆ ਕਹਿ ਰਿਹਾ, ਇਹਦਾ ਮਤਲਬ ਹੈ ਕਿਤੇ ਨਾ ਕਿਤੇ ਅੰਤਰਰਾਸ਼ਟਰੀ ਪੱਧਰ ਤੇ ਇਹ ਗੱਲ ਬਹੁਤੇ ਦੇਸ਼ਾਂ ਨੂੰ ਖਟਕ ਰਹੀ ਹੈ। ਤੇ ਅਮਰੀਕਾ ਨੇ ਇਹ ਜਿਹੜੀ ਕਾਰਵਾਈ ਕੀਤੀ ਹੈ, ਹੁਣ ਤੱਕ ਚਾਰ ਸੌ ਤੋਂ ਵੱਧ ਦੇਸ਼ਾਂ 'ਚ ਆਪਣੀਆਂ ਫੌਜੀ ਸੈਨਾਵਾਂ ਭੇਜ ਕੇ ਇਹ ਕਾਰਵਾਈ ਕੀਤੀ ਹੈ।
ਅਸਲ ਦੇ ਵਿੱਚ ਅਮਰੀਕਾ ਦੀ ਨਜ਼ਰ ਉਥੋਂ ਨਿਕਲਣ ਵਾਲੇ ਕੱਚੇ ਤੇਲ ਤੇ ਸੀ, ਜਿਹਦੀ ਉਹ ਜ਼ਿੱਦ ਪੂਰੀ ਹੋ ਗਈ ਹੈ। ਇਹ ਅੱਜ ਤੋਂ ਥੋੜ੍ਹੀ ਚਾਰ ਸਾਲ ਹੋ ਗਏ ਸੀ ਜਦੋਂ ਦੇ donald trump ਵਾਅਦਾ ਕਰ ਰਹੇ ਲੋਕਾਂ ਨਾਲ ਕਿ ਇੱਕ ਵਾਰੀ ਸੱਤਾ ਵਿੱਚ ਆਉਣ ਦਿਓ, ਮੈਂ ਇਹ ਕੰਮ ਕਰ ਦੂੰ, ਤੇ ਉਹਨਾਂ ਨੇ ਕੰਮ ਕਰ ਵੀ ਦਿੱਤਾ। ਤੇ ਹੁਣ ਖਬਰਾਂ ਇਹ ਵੀ ਨੇ ਕਿ ਜਿੰਨਾ ਤੇਲ ਦਾ ਭੰਡਾਰ ਇਸ ਵੇਲੇ ਵੈਨਜ਼ੂਏਲਾ ਕੋਲ ਆ, ਵਿਸ਼ਵ ਵਿੱਚ ਕਿਸੇ ਦੇਸ਼ ਦੇ ਕੋਲ ਨਹੀਂਗਾ, ਸਾਊਦੀ ਅਰਬ ਦੇ ਕੋਲ ਵੀ ਨਹੀਂਗਾ, ਵਿਸ਼ਵ ਦੇ ਹੋਰ ਦੇਸ਼ਾਂ 'ਚ ਵੀ ਨਹੀਂਗਾ। ਇਸ ਕਰਕੇ ਅਮਰੀਕਾ ਨੇ ਕਾਰਵਾਈ ਕੀਤੀ ਹੈ ਤੇ ਜਿੰਨੇ ਤੇਲ ਦੇ ਉੱਥੇ ਭੰਡਾਰ ਨੇ ਉਹਦੇ ਨਾਲ ਅਮਰੀਕਾ ਇੱਕੋ ਵਾਰ ਕਰਜ਼ਾ ਮੁਕਤ ਹੋ ਸਕਦਾ, ਇੰਨਾ ਤੇਲ ਇਸ ਵੇਲੇ ਅਮਰੀਕਾ ਦੇ ਕੋਲ ਹੈ। ਤੇ ਅਮਰੀਕਾ ਨੇ ਵੈਨਜ਼ੂਏਲਾ ਨੂੰ ਚਲਾਉਣਾ, ਉੱਥੋਂ ਦੀ ਜਿਹੜੀ ਉਪ ਰਾਸ਼ਟਰਪਤੀ ਹੈ ਉਹਨੂੰ ਹੁਕਮ ਜਾਰੀ ਕਰ ਦਿੱਤੇ ਅਮਰੀਕਾ ਨੇ ਕਿ ਜਿੱਦਾਂ ਅਸੀਂ ਕਹਿੰਦੇ ਉੱਦਾਂ ਕਰੀ ਜਾਓ, ਤੇ ਕਰਨੀ ਵੀ ਹੈ। ਪਰ ਇੱਕ ਗੱਲ ਦਾ ਸੰਕੇਤ ਜਿਹੜਾ ਮਿਲਦਾ ਪਿਆ ਕਿ ਆਉਣ ਵਾਲੇ ਸਮੇਂ 'ਚ ਜੀਓਪੋਲੀਟੀਕਲ 'ਚ ਇੱਕ ਬਹੁਤ ਵੱਡਾ ਬਦਲਾਅ ਹੋ ਜਾਣਾ। ਚੀਨ ਚਾਹੁੰਦਾ ਤਾਈਵਾਨ ਤੇ ਕਬਜ਼ਾ ਕਰਨਾ, ਅਮਰੀਕਾ ਕਹਿੰਦਾ ਨਹੀਂ ਕਰ ਸਕਦਾ। ਰੂਸ ਚਾਹੁੰਦਾ ਕਿ ਜੋ ਕੁਛ ਅਸੀਂ ਕਹਿ ਰਹੇ ਹਾਂ ਉਸੇ ਤਰ੍ਹਾਂ ਹੀ ਕੀਤਾ ਜਾਵੇ ਯੂਕਰੇਨ ਦੇ ਵੱਲੋਂ, ਉੱਥੋਂ ਦੇ ਰਾਸ਼ਟਰਪਤੀ ਸਾਡੀ ਗੱਲ ਮੰਨਣ, ਪਰ ਪਿੱਠ ਦੇ ਪਿੱਛੇ ਖੜਾ ਅਮਰੀਕਾ। ਤੇ ਜੇ ਅੱਜ ਅਮਰੀਕਾ ਦੇ ਰਾਸ਼ਟਰਪਤੀ donald trump ਇਹ ਚਾਹੁੰਦੇ ਕਿ ਜਿੱਦਾਂ ਅਸੀਂ ਕਹਿੰਦੇ ਯੂਕਰੇਨ ਚੱਲੇ ਤੇ ਨਾਲ ਰੂਸ ਚੱਲੇ, ਇਹ ਤਾਂ ਹੋਣਾ ਨਹੀਂ। ਜੇ ਅਮਰੀਕਾ ਵੈਨਜ਼ੂਏਲਾ ਤੇ ਕਬਜ਼ਾ ਕਰ ਸਕਦਾ ਤੇ ਕੱਲ੍ਹ ਨੂੰ ਹੋ ਸਕਦਾ ਰੂਸ ਉੱਠ ਕੇ ਯੂਕਰੇਨ ਤੇ ਹਮਲਾ ਕਰ ਦੇਵੇ, ਚੀਨ ਉੱਠ ਕੇ ਤਾਈਵਾਨ ਤੇ ਕਰ ਦੇ, ਤਾਂ ਕੀ donald trump ਫਿਰ ਦੰਦਾਂ ਦੇ ਵਿੱਚ ਉਂਗਲੀਆਂ ਦੇ ਕੇ ਬੈਠੇ ਰਹਿਣਗੇ ਜਾਂ ਕੁਝ ਬੋਲਣਗੇ ਜਾਂ ਕੋਈ ਕਾਰਵਾਈ ਕਰਨਗੇ? ਵਿਸ਼ਵ ਦਾ ਸੁਪਰ ਪਾਵਰ ਦੇਸ਼, ਸੁਪਰ ਸ਼ਕਤੀ ਅਮਰੀਕਾ ਜੇ ਇਹ ਗੱਲ ਕਹੇ ਕਿ ਅਸੀਂ ਹੁਣ ਜੋ ਕਰਨਾ ਸੀ ਕਰ ਦਿੱਤਾ, ਤੇ ਕੱਲ੍ਹ ਨੂੰ ਕੋਈ ਦੇਸ਼ ਹੋਰ ਉੱਠ ਕੇ ਇਸ ਤਰ੍ਹਾਂ ਦੀ ਕਾਰਵਾਈ ਕਰ ਸਕਦਾ। ਅੰਤਰਰਾਸ਼ਟਰੀ ਪੱਧਰ ਤੇ ਨਿਯਮਾਂ ਦੀ ਜਿਹੜੀਆਂ ਧੱਜੀਆਂ ਨੇ ਉਹ ਉੱਡ ਸਕਦੀਆਂ ਨੇ, ਪਰ ਕੀ ਸੱਚਮੁੱਚ ਇਸ ਤਰ੍ਹਾਂ ਦੇ ਹਾਲਾਤ ਬਣ ਸਕਦੇ? ਇਹਦਾ ਤੀਸਰੇ ਵਿਸ਼ਵ ਯੁੱਧ ਵਰਗੇ ਹਾਲਾਤ ਬਣਦੇ ਦਿਖਾਈ ਦੇ ਰਹੇ ਆ। ਅਸਲ ਦੇ ਵਿੱਚ ਵੈਨਜ਼ੂਏਲਾ ਜਿਹੜਾ ਆ ਉੱਨੀ ਸੌ ਪੰਜਾਹ ਦੇ ਵਿੱਚ ਉਹਦੀ ਕਿਸਮਤ ਜਾਗਣੀ ਸ਼ੁਰੂ ਹੋਈ ਸੀ ਤੇ ਵਿਸ਼ਵ ਦੇ ਚਾਰ ਸਭ ਤੋਂ ਅਮੀਰ ਦੇਸ਼ਾਂ ਵਿੱਚੋਂ ਇੱਕ ਦੇਸ਼ ਬਣ ਗਿਆ। ਲੋਕ ਇੱਥੋਂ ਤੱਕ ਦੱਸਦੇ ਆ ਕਿ ਕਿਸੇ ਨੇ ਸ਼ਾਪਿੰਗ ਕਰਨੀ ਹੁੰਦੀ ਸੀ, ਸਮਾਨ ਖਰੀਦਣਾ ਸੀ ਤੇ ਖਾਸ ਤੌਰ ਤੇ ਵੈਨਜ਼ੂਏਲਾ ਜਾਂਦੇ ਸੀ ਕਿ ਉੱਥੋਂ ਸ਼ਾਪਿੰਗ ਕਰਕੇ ਲੈ ਕੇ ਉਹਨੇ ਸਮਾਨ ਉੱਥੇ ਦਾ ਵਧੀਆ। ਉੱਨੀ ਸੌ ਪੰਜਾਹ ਇਕਵੰਜਾ ਵਿੱਚ ਜਦੋਂ ਦੁਨੀਆ ਅਜੇ ਦੂਸਰੇ ਵਿਸ਼ਵ ਯੁੱਧ ਤੋਂ ਉੱਭਰ ਰਹੀ ਸੀ ਤਾਂ ਉਸ ਵੇਲੇ ਵੈਨਜ਼ੂਏਲਾ ਨੇ ਆਪਣੇ ਆਪ ਨੂੰ ਖੜੇ ਕਰਨ ਦੀ ਕੋਸ਼ਿਸ਼ ਕੀਤੀ ਤੇ ਕਿਸਮਤ ਉਹਨਾਂ ਦੀ ਉਦੋਂ ਬਦਲੀ ਜਦੋਂ ਧਰਤੀ ਹੇਠ ਉਹਨਾਂ ਨੂੰ ਪਤਾ ਲੱਗਿਆ ਕਿ ਪਾਣੀ ਦੇ ਵਿੱਚ ਵੀ ਸਾਡੇ ਇੱਥੇ ਤੇਲ ਆ, ਤੇ ਹੌਲੀ ਹੌਲੀ ਭੰਡਾਰ ਜਿਹੜਾ ਉਹਨੇ ਤੇਲ ਦਾ ਕਰਨਾ ਸ਼ੁਰੂ ਕਰ ਦਿੱਤਾ। ਦਸ ਕੁ ਸਾਲਾਂ ਤੋਂ ਦਸ ਕੁ ਸਾਲਾਂ ਦੇ ਵਿੱਚ ਆ ਕਹਿ ਲਈਏ ਇੱਕ ਦਹਾਕੇ ਦੇ ਵਿੱਚ ਉਹਨਾਂ ਦੀ ਜੀ ਡੀ ਪੀ ਅੱਸੀ ਫੀਸਦੀ ਹੇਠਾਂ ਆ ਗਈ। ਕਾਰਨ ਕੀ ਸੀ? ਮਿਸਮੈਨੇਜਮੈਂਟ, ਸਹੀ ਤਰੀਕੇ ਨਾਲ ਕੰਪਨੀਆਂ ਨੂੰ ਨਹੀਂ ਚਲਾਇਆ ਗਿਆ, ਟੈਕਸ ਨਹੀਂ ਸਹੀ ਤਰੀਕੇ ਨਾਲ ਵਸੂਲੇ ਗਏ, ਸਹੂਲਤਾਂ ਬਹੁਤ ਦੇ ਦਿੱਤੀਆਂ ਗਈਆਂ, ਪਰ ਆਖਰਕਾਰ ਉਹ ਦੇਸ਼ ਡੁੱਬਣ ਕਗਾਰ ਤੇ ਆ ਗਿਆ ਤੇ ਡੁੱਬਿਆ ਵੀ। ਜਿਹੜਾ ਦੇਸ਼ ਕਦੀ ਚਾਰ ਵਿਸ਼ਵ ਦੇ ਸਭ ਤੋਂ ਅਮੀਰ ਦੇਸ਼ਾਂ ਵਿੱਚੋਂ ਇੱਕ ਗਿਣਿਆ ਜਾਂਦਾ ਸੀ, ਜੀ ਡੀ ਪੀ ਦੇਖੋ ਕਿੱਥੇ ਹੋਣੀ ਆ। ਅਮਰੀਕਾ, ਚੀਨ, ਬ੍ਰਿਟੇਨ, ਕੈਨੇਡਾ, ਇਹਨਾਂ ਮੁਲਕਾਂ ਤੋਂ ਵੀ ਕਿਸੇ ਵੇਲੇ ਅਮੀਰ ਦੇਸ਼ ਮੰਨਿਆ ਜਾਂਦਾ ਸੀ, ਤਾਂ ਉਹ ਅੱਜ ਐਸੇ ਹਾਲਾਤਾਂ ਵਿੱਚ ਕਿਉਂ ਬਣਿਆ, ਇਹ ਹੁਣ ਸਮਝਣ ਦੀ ਜ਼ਰੂਰਤ ਹੈ। ਦੁਨੀਆ ਦਾ ਸਭ ਤੋਂ ਚੌਥਾ ਅਮੀਰ ਦੇਸ਼। ਇਸ ਵੇਲੇ ਨਜ਼ਰਾਂ ਸਭ ਦੀਆਂ ਸੀਗੀਆਂ ਤੇਲ ਭੰਡਾਰ ਦੀਆਂ। ਹੁਣ ਤੇਲ ਭੰਡਾਰ ਦੀ ਗੱਲ ਕਰੀਏ, ਤਿੰਨ ਸੌ ਤਿੰਨ ਬਿਲੀਅਨ ਬੈਰਲ ਤੇਲ ਭੰਡਾਰ ਆ ਉੱਥੇ। ਉਸ ਤੋਂ ਬਾਅਦ ਸਾਊਦੀ ਅਰਬ ਆ, ਈਰਾਨ ਹੈ, ਕੈਨੇਡਾ ਆ, ਉਸ ਤੋਂ ਬਾਅਦ ਇਰਾਕ, ਯੂ ਏ ਈ, ਕੁਵੈਤ, ਰੂਸ, ਅਮਰੀਕਾ ਦਾ ਜਾ ਕੇ ਨੌਵੇਂ ਨੰਬਰ ਤੇ ਆਉਂਦਾ ਤੇ ਦਸਵੇਂ ਨੰਬਰ ਤੇ ਲੀਬੀਆ ਆਉਂਦਾ। ਤੇ ਤੁਹਾਨੂੰ ਯਾਦ ਹੋਣਾ ਅਮਰੀਕਾ ਨੇ ਲੀਬੀਆ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਤੋਂ ਪਹਿਲਾਂ ਇਰਾਕ ਵਿੱਚ ਕੀ ਕੁਛ ਹੋਇਆ, ਸਦਾਮ ਹੁਸੈਨ ਦੇ ਉੱਪਰ ਦੋਸ਼ ਲਾਤੇ ਗਏ ਸੀ ਕਿ ਕੈਮੀਕਲ ਹਥਿਆਰਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਜੀ। ਈਰਾਨ ਦੇ ਨਾਲ ਕੀ ਪੰਗਾ ਪਿਆ ਸੀ, ਲੀਬੀਆ ਦੇ ਨਾਲ ਕੀ ਕੀਤਾ ਗਿਆ, ਤੇ ਹੁਣ ਵੈਨਜ਼ੂਏਲਾ ਵਿੱਚ ਵੀ ਅਮਰੀਕਾ ਨੇ ਕਈ ਵਾਰ ਝੂਠ ਬੋਲ ਕੇ ਕਈ ਦੇਸ਼ਾਂ ਖਿਲਾਫ ਕਾਰਵਾਈ ਕੀਤੀ ਹੈ, ਬਾਅਦ ਚ ਰਿਪੋਰਟਾਂ ਨੇ ਸਾਬਤ ਕੀਤਾ ਗਲਤ ਸੀ। ਵੈਨਜ਼ੂਏਲਾ ਦੇ ਖਿਲਾਫ ਕੁਝ ਨਿਕਲਦਾ ਕਿ ਨਹੀਂ ਨਿਕਲਦਾ ਇਹ ਸਮਾਂ ਦੱਸੇਗਾ। ਪਰ ਉੱਥੋਂ ਦੇ ਰਾਸ਼ਟਰਪਤੀ ਵੱਲੋਂ ਜਦੋਂ ਟਰੰਪ ਸਾਹਿਬ ਨੂੰ ਦਬਕਾ ਮਾਰਿਆ ਗਿਆ, ਅਗਲੇ ਕਹਿੰਦੇ ਅਸੀਂ ਦੁਨੀਆ ਦੇ ਸਰਪੰਚ ਆ, ਸੁਣਦੇ ਕਿਸੇ ਦੀ, ਚੁੱਪ ਚਪੀਤੇ ਸੱਤਰ ਤੋਂ ਵੱਧ ਹੈਲੀਕਾਪਟਰ ਲਿਜਾ ਕੇ ਕਾਰਵਾਈ ਜਿਹੜੀ ਕੀਤੀ ਹੈ, ਉੱਥੋਂ ਦੀ ਪੁਲਿਸ ਵੀ, ਉੱਥੋਂ ਦਾ ਪ੍ਰਸ਼ਾਸਨ ਵੀ, ਉੱਥੋਂ ਦੀ ਆਰਮੀ ਵੀ ਕੁਛ ਕਰ ਨਹੀਂ ਸਕੀ। ਉਹਦੇ ਦੋ ਕਾਰਨ ਸੀ। ਕੋਈ ਕਹਿੰਦਾ ਕਿ ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਦਾ ਸਭ ਤੋਂ ਕਰੀਬੀ ਬਾਡੀਗਾਰਡ ਜਿਹੜਾ ਸੀ ਜਾਂ ਕੋਈ ਸੀ ਅਜਿਹਾ ਜਿਹਨੂੰ ਆਪਣੇ ਨਾਲ ਰਲਾਇਆ ਗਿਆ, ਭਰੋਸੇਯੋਗਤਾ ਖੋਈ ਹੈ, ਤੇ ਘਰ ਦਾ ਭੇਤੀ ਕਹਿੰਦੇ ਹੁੰਦੇ ਲੰਕਾ ਹੀ ਢਾਉਂਦਾ ਹੁੰਦਾ, ਤੇ ਇੱਥੇ ਵੀ ਇਸ ਤਰ੍ਹਾਂ ਹੀ ਹੋਇਆ। ਜੇ ਹੋਇਆ ਕਿ ਨਹੀਂ ਹੋਇਆ ਇਹ ਸਮਾਂ ਦੱਸੇਗਾ। ਪਰ ਕੇਸ ਜਿਹੜਾ ਹੁਣ ਅਮਰੀਕਾ ਦੇ ਵਿੱਚ ਵੈਨਜ਼ੂਏਲਾ ਦੇ ਰਾਸ਼ਟਰਪਤੀ ਦੇ ਖਿਲਾਫ ਚੱਲੇਗਾ। ਅਗਲਿਆਂ ਨੇ ਕਹਿ ਦਿੱਤਾ ਕਿ ਅਸੀਂ ਜਿੱਦਾਂ ਕਹਿੰਦੇ ਉੱਦਾਂ ਕਰੀ ਜਾਓ। ਦੇਖਦੇ ਹਾਂ। ਵੈਸੇ ਚਰਚਾ ਤੇ ਵੀ ਹੈ ਕਿ ਗ੍ਰੀਨਲੈਂਡ ਦਾ ਵੀ ਜ਼ਿਕਰ ਟਰੰਪ ਸਾਹਿਬ ਨੇ ਕਰ ਦਿੱਤਾ ਹੈ ਕਿ ਕਬਜ਼ਾ ਤਾਂ ਸਾਡਾ ਹੀ ਹੈ, ਤੇ ਅਗਲਿਆਂ ਨੇ ਕਹਿ ਦਿੱਤਾ ਭਾਈ ਇੱਧਰ ਨੂੰ ਨਾ ਦੇਖੋ। ਇਹ ਮਾਹੌਲ ਜਿਹੜਾ ਭਖ ਸਕਦਾ ਹੈ ਅੰਤਰਰਾਸ਼ਟਰੀ ਪੱਧਰ ਤੇ, ਹਾਲਾਤ ਇੱਕ ਵਾਰ ਫਿਰ ਤੋਂ ਚਿੰਤਾ ਵਾਲੇ ਬਣ ਸਕਦੇ ਆ। ਚੀਨ ਤਾਇਵਾਨ ਦੀ ਗੱਲ ਹੋਵੇ, ਰੂਸ ਯੂਕਰੇਨ ਦੀ ਗੱਲ ਹੋਵੇ, ਈਰਾਨ ਇਰਾਕ ਦੀ ਗੱਲ ਹੋਵੇ, ਈਰਾਨ ਸੀਰੀਆ ਦੀ ਗੱਲ ਹੋਵੇ ਜਾਂ ਕਿਸੇ ਹੋਰ ਦੇਸ਼ ਦੀ ਗੱਲ ਹੋਵੇ, ਦੇਖਦੇ ਹਾਂ ਇਹ ਮਾਮਲੇ ਕਿੱਧਰ ਨੂੰ ਜਾਂਦੇ ਨੇ। ਅਮਰੀਕਾ ਦੀ ਗੱਲ ਕਰਦੇ ਹਾਂ ਤਾਂ ਨਾਲ ਲੱਗਦੀ ਗੱਲ donald trump ਦੀ ਕਰ ਲੈਣ। ਉਹਨਾਂ ਨੇ ਇੱਕ ਬਿਆਨ ਦਿੱਤਾ ਹੈ। ਉਹ ਕਹਿੰਦੇ ਕਿ ਭਾਰਤ ਨੇ ਰੂਸ ਤੋਂ ਤੇਲ ਖਰੀਦਣਾ ਘਟਾ ਦਿੱਤਾ। ਦਰਅਸਲ ਮੋਦੀ ਸਾਹਿਬ ਮੇਰੇ ਤੋਂ ਖੁਸ਼ ਨਹੀਂ ਸੀਗੇ, ਇਸ ਕਰਕੇ ਮੋਦੀ ਸਾਹਿਬ ਨੇ ਮੈਨੂੰ ਖੁਸ਼ ਕਰਨ ਦੇ ਲਈ ਜਿਹੜਾ ਤੇਲ ਸੀ ਰੂਸ ਦੇ ਕੋਲੋਂ ਘੱਟ ਖਰੀਦਣਾ ਸ਼ੁਰੂ ਕਰ ਦਿੱਤਾ, ਕਿਉਂਕਿ ਅਸੀਂ ਟੈਰਿਫ ਦੀ ਗੱਲ ਕੀਤੀ ਸੀ, ਅਸੀਂ ਕਿਹਾ ਸੀ ਟੈਰਿਫ ਲਾ ਦੇਣਾ। ਹੁਣ ਜੇ ਅੰਤਰਰਾਸ਼ਟਰੀ ਪੱਧਰ ਤੇ ਇੱਥੋਂ ਤੱਕ ਗੱਲਾਂ ਪਹੁੰਚਣ ਲੱਗ ਪਈਆਂ ਤੇ ਭਾਰਤ ਅਜੇ ਤੱਕ ਚੁੱਪ ਕਿਉਂ ਹੈ? ਕੱਲ੍ਹ ਨੂੰ ਭਾਰਤ ਦੀਆਂ ਵਿਰੋਧੀ ਧਿਰਾਂ ਸਵਾਲ ਖੜੇ ਕਰ ਸਕਦੀਆਂ ਨੇ ਕਿ ਟਰੰਪ ਸਾਹਿਬ ਇੱਕ ਵਾਰ ਫਿਰ ਤੋਂ ਕਹਿ ਰਹੇ ਆ ਕਿ ਮੋਦੀ ਸਾਹਿਬ ਮੇਰੇ ਮਿੱਤਰ ਹੈ, ਪਿਆਰ ਚੰਗਾ ਸੀ ਪਰ ਡਰ ਗਏ ਸੀ, ਇਸ ਕਰਕੇ ਉਹਨਾਂ ਨੇ ਇਹ ਫੈਸਲਾ ਲਿਆ ਕਿ donald trump ਨਾਲ ਕਿਤੇ ਉਹਨਾਂ ਦੋਸਤ ਨਾਰਾਜ਼ ਹੋਵੇ। ਬੰਦਾ ਤਾਂ ਕਹਿੰਦੇ ਚੰਗਾ ਉੱਦਾਂ। ਇਹ ਗੱਲ ਜਿਹੜੀ ਹੈ donald trump ਨੇ ਅੱਜ ਸੋਸ਼ਲ ਮੀਡੀਆ ਤੇ ਆਖੀ ਹੈ। ਜੇ ਇਸ ਤਰ੍ਹਾਂ ਦੇ ਹਾਲਾਤ ਹੈ ਤੇ ਕੱਲ੍ਹ ਨੂੰ ਵਿਰੋਧੀ ਪਾਰਟੀਆਂ ਦਾ ਸਪਸ਼ਟੀਕਰਨ ਮੰਗ ਸਕਦੀਆਂ ਨੇ। ਦੇਖਦੇ ਹਾਂ ਉਹ ਕੀ ਜਵਾਬ ਦਿੰਦੇ ਆ। ਜਾਂਦਿਆਂ ਦੀ ਗੱਲ ਰਾਮ ਰਹੀਮ ਦੀ ਕਰਦੇ ਹਾਂ। ਰਾਮ ਰਹੀਮ ਜਿਹੜਾ ਲੰਬੇ ਸਮੇਂ ਤੋਂ ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੈ, ਕੇਸ ਚੱਲਦਾ ਸੀ ਉੱਤੇ ਦੋ ਸਾਧਵੀਆਂ ਨਾਲ ਬਲਾਤਕਾਰ ਦਾ ਮਾਮਲਾ।
ਉਹਦੇ ਡਰਾਈਵਰ ਦੇ ਨਾਲ ਜੋ ਘਟਨਾਕ੍ਰਮ ਵਾਪਰਿਆ ਸੀ ਉਹ, ਇਸ ਤੋਂ ਇਲਾਵਾ ਕਈ ਕੇਸ ਹੋਰ ਚਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਆਪਣੇ ਭਗਤਾਂ ਨੂੰ ਨਪੁੰਸਕ ਬਣਾਉਣ ਦਾ ਮਾਮਲਾ ਵੀ ਅਜੇ ਤੱਕ ਮੂਹਰਲੀ ਕਤਾਰ ਦੇ ਵਿੱਚ ਹੈ। ਰਾਮ ਰਹੀਮ ਜਿਹੜਾ ਇਸ ਵੇਲੇ ਇੱਕ ਵਾਰ ਫਿਰ ਤੋਂ ਯੂਪੀ ਪਹੁੰਚ ਚੁੱਕਿਆ ਆਪਣੇ ਆਸ਼ਰਮ ਦੇ ਵਿੱਚ ਤੇ ਕਹਿੰਦੇ ਆ ਚਾਲੀ ਦਿਨ ਦੀ ਪੈਰੋਲ ਮਿਲ ਗਈ ਹੈ। ਇਹ ਉਹੀ ਰਾਮ ਰਹੀਮ ਹੈ ਜਿਹਦੇ ਉੱਪਰ ਦੋਸ਼ ਲੱਗੇ ਸਾਬਤ ਹੋਏ, ਬਲਾਤਕਾਰ ਦੇ ਦੋਸ਼ ਲੱਗੇ ਸੀ ਸਾਬਤ ਹੋ ਗਏ ਤੇ ਅੱਠ ਸਾਲ ਚਾਰ ਮਹੀਨੇ ਦੀ ਸਜ਼ਾ ਦੇ ਵਿੱਚੋਂ ਤਿੰਨ ਸੌ ਸਤਾਸੀ ਦਿਨ ਬਾਹਰ ਉਹ ਰਹਿ ਕੇ ਚਲ ਗਿਆ ਤੇ ਚਾਲੀ ਦਿਨ ਵਿੱਚ ਹੋਰ ਜੋੜ ਲਓ, ਚਾਰ ਸੌ ਦਿਨ ਜਿਹੜਾ ਬੰਦਾ ਜੇਲ੍ਹ ਤੋਂ ਬਾਹਰ ਰਿਹਾ ਹੋਵੇ ਤੇ ਹੁਣ ਕੀ ਕਿਹਾ ਜਾਵੇ, ਉਹਦਾ ਪਾਸ ਬਣਾਉਣ ਵਾਲਾ ਕੰਮ ਹੋ ਗਿਆ। ਇਹ ਕੋਈ ਪਹਿਲੀ ਵਾਰ ਨਹੀਂ, ਕਈ ਅਜਿਹੇ ਧਾਰਮਿਕ ਗੁਰੂ ਨੇ ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ ਬਲਾਤਕਾਰ ਦੇ। ਆਸਾਰਾਮ, ਜਿਹਨੂੰ ਬਾਪੂ ਆਸਾਰਾਮ ਕਹਿੰਦੇ ਆ, ਉਹ 'ਤੇ ਵੀ ਤਾਂ ਬਲਾਤਕਾਰ ਦਾ ਦੋਸ਼ ਲੱਗਾ, ਉਹਦੇ ਮੁੰਡੇ ਤੇ ਵੀ ਲੱਗਾ, ਉਹ ਵੀ ਜੇਲੋਂ ਬਾਹਰ ਇਸ ਵੇਲੇ। ਉਹ ਕਹਿੰਦੇ ਕਿ ਸਰੀਰਕ ਤੌਰ ਤੇ ਹਾਲਾਤ ਬਹੁਤੇ ਠੀਕ ਨਹੀਂ ਗੇ, ਇਸ ਕਰਕੇ ਇਲਾਜ ਕਰਾਉਣਾ ਤੇ ਪੈਰੋਲ ਚਾਹੀਦੀ ਹੈ। ਆ ਹਰਿਆਣੇ ਦੇ ਵਿੱਚ ਬਾਬਾ ਰਾਮਪਾਲ, ਉਹਦੇ ਉੱਪਰ ਵੀ ਤਾਂ ਕਈ ਤਰ੍ਹਾਂ ਦੇ ਦੋਸ਼ ਲੱਗੇ ਹੀ ਆ। ਤੇ ਹੁਣ ਜਦੋਂ ਪਤਾ ਲੱਗਿਆ ਕਈ ਪਿੰਡਾਂ ਦੀਆਂ ਖਾਪਾ ਪੰਚਾਇਤਾਂ ਉਹਨੂੰ ਸਨਮਾਨਿਤ ਕਰ ਰਹੀਆਂ ਨੇ, ਉਹ ਕਹਿੰਦੇ ਆ ਕਿ ਹੜ੍ਹਾਂ ਦੇ ਦਿਨਾਂ ਦੌਰਾਨ ਡੇਰੇ ਨੇ ਵਧੀਆ ਕੰਮ ਕੀਤਾ, ਹੋ ਸਕਦਾ ਕੀਤਾ ਹੋਵੇ ਭਾਈ, ਸਮਾਜ ਭਲਾਈ ਦਾ ਕੰਮ ਹੈ, ਪਰ ਜਿਹੜੇ ਦੋਸ਼ ਲੱਗਦੇ ਆ ਉਹ ਵੱਖਰੀ ਕਹਾਣੀ ਹੈ ਨਾ, ਉਹ ਵੀ ਤਾਂ ਚਰਚਾ ਦਾ ਵਿਸ਼ਾ ਬਣੇ ਆ। ਇਹ ਦੋ ਤਿੰਨ ਥੋੜ੍ਹੀ ਹੈ, ਸਾਡੇ ਕੋਲ ਤਾਂ ਕਈ ਇਦਾਂ ਦੇ ਧਾਰਮਿਕ ਗੁਰੂ ਆਪਣੇ ਆਪ ਦੇ ਵਿੱਚ ਬਣੇ ਵੀ ਤੇ ਹੈਗੇ ਵੀ ਹੈ, ਜਿਹੜੇ ਬਲਾਤਕਾਰ ਕਰਦੇ ਆ, ਦੋਸ਼ ਸਾਬਤ ਹੁੰਦੇ ਆ, ਵਿਦੇਸ਼ ਭੱਜ ਜਾਂਦੇ ਆ, ਉੱਥੇ ਜਾ ਕੇ ਕਹਿਣਗੇ ਅਸੀਂ ਆਪਣਾ ਟਾਪੂ ਖੋਲ੍ਹ ਲਿਆ ਵੱਖਰਾ। ਇਹਨਾਂ ਦੇ ਖਿਲਾਫ ਕੀ ਕੋਈ ਸਖਤ ਕਾਰਵਾਈ ਹੋਵੇਗੀ ਜਾਂ ਫਿਰ ਨਹੀਂ? ਰਾਮ ਰਹੀਮ ਦੇ ਲਈ ਤਾਂ ਹਰਿਆਣੇ ਦੀ ਜੇਲ੍ਹ ਦੇ ਨਿਯਮ ਹੀ ਬਦਲ ਦਿੱਤੇ ਗਏ ਆ। ਪਹਿਲਾਂ ਚਰਚਾ ਚੱਲੀ ਕਿਉਂਕਿ ਬਹੁਤਾ ਹਾਰਡਕੋਰ ਅਪਰਾਧੀ ਨਹੀਂ, ਹੁਣ ਅਪਰਾਧੀ ਤੇ ਹਾਰਡਕੋਰ ਅਪਰਾਧੀ ਵਿੱਚ ਕੀ ਫਰਕ ਹੈ? ਕੀ ਦੋਸ਼ ਦੋਸ਼ ਨਹੀਂ? ਕੀ ਗੰਭੀਰ ਦੋਸ਼ ਤੇ ਆਮ ਦੋਸ਼ ਵਿੱਚ ਕੋਈ ਫਰਕ ਹੁੰਦਾ? ਦੋਸ਼ ਦਾ ਦੋਸ਼ ਹੈ ਨਾ। ਕਤਲ ਕਰਨਾ ਹੁਣ ਛੋਟਾ ਮੋਟਾ ਕੰਮ ਤਾਂ ਹੁੰਦਾ ਨਹੀਂਗਾ, ਬਲਾਤਕਾਰ ਕਰਨਾ ਛੋਟਾ ਮੋਟਾ ਕੰਮ ਤਾਂ ਨਹੀਂਗਾ। ਆਪਣੇ ਭਗਤਾਂ ਨੂੰ ਜਿਹਨੇ ਅਜੇ ਆਪਣਾ ਜੀਵਨ ਦੇਖਣਾ ਸੀ, ਉਹ ਅੰਨੀ ਭਗਤੀ ਵਿੱਚ ਸ਼ਾਮਲ ਹੋ ਕੇ ਜਿਹੜੇ ਨਪੁੰਸਕ ਬਣ ਗਏ, ਉਹਨਾਂ ਨੇ ਵੀ ਹੁਣ ਕੇਸ ਕੀਤਾ ਹੀ ਆ। ਕਹਾਣੀ ਤਾਂ ਕਿਸੇ ਪਾਸੇ ਜਾ ਸਕਦੀ, ਪਰ ਜੇਲ੍ਹ ਦੇ ਨਿਯਮਾਂ ਵਿੱਚ ਹੀ ਪਰਿਵਰਤਨ ਕਰ ਦਿੱਤਾ ਗਿਆ। ਪਹਿਲੇ ਦਿਨ ਜਦੋਂ ਅਕਤੂਬਰ ਦੇ ਵਿੱਚ ਇੱਕ ਦਿਨ ਦੀ ਪੈਰੋਲ ਮਿਲੀ ਸੀ ਰਾਮ ਰਹੀਮ ਨੂੰ, ਦੋ ਹਜ਼ਾਰ ਇੱਕੀ ਦੀ ਗੱਲ ਹੈ, ਉਸ ਵੇਲੇ ਕਿਹਾ ਗਿਆ ਕਿ ਮਾਤਾ ਬਿਮਾਰ ਨੇ, ਇਸ ਕਰਕੇ ਪੈਰੋਲ ਚਾਹੀਦੀ ਹੈ। ਠੀਕ ਉਸ ਤੋਂ ਬਾਅਦ ਇੱਕੀ ਮਈ ਦੋ ਹਜ਼ਾਰ ਇੱਕੀ ਨੂੰ ਇੱਕ ਦਿਨ ਲਈ ਫਿਰ ਪੈਰੋਲ ਮਿਲਦੀ ਹੈ ਕਿ ਮਾਤਾ ਜੀ ਬਿਮਾਰ ਹੈ। ਕਰਦੇ ਕਰਦੇ ਇਸ ਤਰ੍ਹਾਂ ਪੰਦਰਵੀਂ ਵਾਰ ਪੈਰੋਲ ਦਿੱਤੀ ਜਾ ਚੁੱਕੀ ਹੈ ਤੇ ਹੁਣ ਪੈਰੋਲ ਮਿਲਣ ਤੋਂ ਬਾਅਦ ਆਪਣੇ ਆਸ਼ਰਮ ਵਿੱਚ ਚਲਾ ਗਿਆ। ਤੇ ਇੱਥੇ ਕਈ ਅਜਿਹੇ ਲੋਕ ਨੇ, ਬੰਦੀ ਸਿੰਘਾਂ ਦੀ ਗੱਲ ਕਰ ਲਓ, ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਸਤਖਤ ਮੁਹਿੰਮ ਸ਼ੁਰੂ ਕੀਤੀ। ਇੱਥੋਂ ਤੱਕ ਕਿ ਕੁਝ ਕੁ ਜਥੇਬੰਦੀਆਂ ਨੇ ਚੰਡੀਗੜ੍ਹ 'ਚ ਏਅਰਪੋਰਟ ਰੋਡ ਤੇ ਧਰਨਾ ਲਾਇਆ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਰਿਹਾਈ ਮਿਲਦੀ ਨਹੀਂ ਪਈ। ਅਸੀਂ ਕਈ ਵਾਰ ਪ੍ਰੋਗਰਾਮ 'ਚ ਕਿਹਾ ਕਿ ਜੇਕਰ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਕਾਨੂੰਨ ਦੇ ਅਨੁਸਾਰ ਸਾਰਾ ਕੁਝ ਠੀਕ ਹੈ, ਤਾਂ ਭਾਈ ਤੁਸੀਂ ਰਿਹਾ ਕਿਉਂ ਨਹੀਂ ਕਰਦੇ? ਰਿਹਾ ਕਰ ਦੇਣਾ ਚਾਹੀਦਾ। ਤੇ ਜੇ ਤੁਹਾਨੂੰ ਕਾਨੂੰਨ ਅਨੁਸਾਰ ਲੱਗਦਾ ਕੋਈ ਗੜਬੜੀ ਹੈਗੀ ਹੈ ਤਾਂ ਸੱਚ ਸਾਹਮਣੇ ਆਉਣਾ ਚਾਹੀਦਾ, ਕਿੱਥੇ ਗੜਬੜੀ ਹੈ। ਮਾਮਲਾ ਅਟਕਦਾ ਪਿਆ। ਜਦੋਂ ਸਾਢੇ ਪੰਜ ਸੌ ਸਾਲਾ ਸ੍ਰੀ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਉਸ ਵੇਲੇ ਵੀ ਚਰਚਾ ਚੱਲੀ ਕਿ ਨਾ ਰਿਹਾ ਕਰ ਦੇਣਾ।
ਉਸ ਤੋਂ ਬਾਅਦ ਕਈ ਧਾਰਮਿਕ ਪ੍ਰੋਗਰਾਮ ਆਏ, ਉਸ ਵੇਲੇ ਵੀ ਵਾਅਦਾ ਕੀਤਾ ਗਿਆ ਪੰਜਾਬ ਦੇ ਸਿੱਖਾਂ ਨਾਲ। ਅਸਲ ਦੇ ਵਿੱਚ ਇਹ ਮਾਮਲਾ ਇੰਨਾ ਕੁ ਪੇਚੀਦਾ ਬਣ ਗਿਆ ਕਿ ਸਰਕਾਰ ਜਿਹੜੀ ਇੱਕ ਦੂਸਰੇ ਉੱਪਰ ਦੋਸ਼ ਲਾਉਂਦੀ ਰਹਿੰਦੀ ਹੈ ਕਿ ਫਲਾਨੀ ਸਰਕਾਰ ਉਨੀ ਕਾਰਵਾਈ ਕੀਤੀ, ਉਹਨਾਂ ਨੇ ਨਹੀਂ ਕਾਰਵਾਈ ਕੀਤੀ ਜੀ, ਫਾਈਲਾਂ ਅਟਕਦੀਆਂ ਲਟਕਦੀਆਂ ਪਈਆਂ ਨੇ। ਪਰ ਜਿਨ੍ਹਾਂ ਦੇ ਖਿਲਾਫ ਦੋਸ਼ ਤੈਅ ਹੈ, ਜੇਲ੍ਹ 'ਚ ਸਜ਼ਾ ਕੱਟ ਰਹੇ ਆ, ਉਹ ਸ਼ਰੇਆਮ ਬਾਰ-ਬਾਰ ਪੈਰੋਲ ਤੇ ਬਾਹਰ ਆ ਰਹੇ ਆ। ਲੋਕਾਂ ਦੇ ਵਿੱਚ ਗੁੱਸਾ ਵੱਧਦਾ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੁਝ ਧਾਰਮਿਕ ਜਥੇਬੰਦੀਆਂ ਬਾਅਦ ਵਿੱਚ ਪਟੀਸ਼ਨ ਪਾਉਂਦੀਆਂ ਨੇ ਤੇ ਜਦੋਂ ਤੱਕ ਸੁਣਵਾਈ ਹੁੰਦੀ ਹੈ, ਦੂਸਰੀ ਤੀਸਰੀ ਸੁਣਵਾਈ ਹੁੰਦੀ ਹੈ, ਉਹ ਤੱਕ ਪੈਰੋਲ ਖਤਮ ਹੋ ਜਾਂਦੀ ਹੈ, ਮਾਮਲਾ ਠੰਡੇ ਬਸਤੇ ਪੈ ਜਾਂਦਾ। ਜਦੋਂ ਅਗਲੀ ਵਾਰੀ ਫਿਰ ਪੈਰੋਲ ਮਿਲ ਜਾਂਦੀ ਹੈ, ਇੱਕ ਫਿਰ ਪਟੀਸ਼ਨ ਪਾ ਦਿੱਤੀ ਜਾਂਦੀ ਹੈ। ਬਾਰ-ਬਾਰ ਪਟੀਸ਼ਨ ਪੈਰੋਲ, ਪਟੀਸ਼ਨ ਪੈਰੋਲ, ਬਸ ਇਹ ਖੇਲ ਚੱਲਦੀ ਰਹਿੰਦੀ ਹੈ। ਨਿਕਲਦਾ ਕੁਛ ਨਹੀਂਗਾ, ਨਿਕਲਣਾ ਇਸ ਵਾਰ ਵੀ ਕੁਛ ਨਹੀਂ। ਬਾਕੀ ਰਾਮ ਰਹੀਮ ਵੀ ਕਹਿੰਦੇ ਇੱਕ ਪਾਸ ਬਣਾ ਲੈਣਾ ਚਾਹੀਦਾ ਤਾਂ ਕਿ ਸਾਰਾ ਕੁਝ ਸੌਖਾ ਕੰਮ ਹੋ ਜਾਵੇ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ, ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।